ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਨੀ ਕੁਲਦੀਪ ਸਿੰਘ ਜੇ ਗਲਗਾ ਸਾਹਿਬ ਜਿਨ੍ਹਾਂ ਨੇ ਅੱਜ ਆਨੰਦਪੁਰ ਸਾਹਿਬ ਦੀ ਧਰਤੀ ਤੇ ਪ੍ਰਧਾਨ ਧਰਤੀ ਦੇ ਪੋਸਿਆਂ ਜਿੱਥੇ ਹਰਬੰਦੀ ਉਹਨਾਂ ਦੀ ਹੋਈ ਹੈ ਸ਼ਰਮੇ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਸਮੁੱਚੀ ਮਾਨਵਤਾ ਨੂੰ ਸਮੁੱਚੇ ਸੇ ਕੌਮ ਨੂੰ ਪੰਥ ਨੂੰ ਵਧਾਈਆਂ ਕਿ ਜਿਨ੍ਹਾਂ ਨੇ ਬਹੁਤ ਕਾਬਲ ਤੇ ਬਹੁਤ ਵਧੀਆ ਇਨਸਾਨ ਬੰਦਾ ਜਿਹਦਾ ਸੁਨੇਹਾ ਮਾਣਸ਼ ਕਰਦਾ ਹੈ ਕਿ ਉਹ ਸਮੁੱਚੀ ਕੌਮ ਨੂੰ ਸਮੂਚੇ ਪੰਥ ਨੂੰ ਸਮੁੱਚੀਆਂ ਜਥੇਬੰਦੀਆਂ ਨੂੰ ਔਰ ਰਾਜਨੀਤਿਕ ਤੌਰ ਤੇ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਲਖਿਆ ਕਰਨ ਵਾਸਤੇ ਉਹ ਪ੍ਰਾਲੇ ਜਿਹੜੇ ਔਰੰਮ ਕਰਨਗੇ ਔਰ ਉਹਦੇ ਨਾਲ ਨਾਲ ਜਿਹੜਾ ਮੈਂ ਉਹਨਾਂ ਦਾ ਬਿਆਨ ਵੀ ਪੜਿਆ ਕਿ ਜਿਹੜਾ ਪ੍ਰਚਾਰ ਪੱਤਿਆਂ ਦੇ ਵਿੱਚ ਇੱਕ ਮਹਿਮ ਸ਼ੁਰੂ ਕਰਨਗੇ ਜਿਹੜੀ ਲੋਕਾਂ ਨੇ ਗੁਰੂ ਨਾਲ ਜੋੜਨ ਦੀ ਅੰਮ੍ਰਿਤ ਪ੍ਰਚਾਰ ਦੀ ਉਹ ਵੀ ਬਹੁਤ ਵੱਡੀ ਵਧੀਆ ਮਨਾ ਸ਼ੋਜ ਅੱਜ ਪੱਤਿਆਂ 'ਚ ਗਰੀਬਾਂ ਦੇ ਖਾਜ ਕਰਕੇ ਜਾਨ ਦੀ ਲੋੜ ਸੀ ਜੋ ਸਿੰਘ ਸਾਹਿਬਾਨ ਨੇ ਪਹਿਲਾਂ ਹੀ ਐਲਾਨ ਕਰਤਾ ਹੈ ਵੀਰ ਮੇਰੇ ਉਥੇ ਜਾ ਕੇ ਗੁਰੂ ਸਾਹਿਬ ਦੇ ਮਿਸ਼ਨ ਬਾਰੇ ਗੁਰੂ ਦਾ ਫਲੈਸ਼ਪਾ ਜਿਹੜਾ ਗੁਰਨਾਨਦ ਸਾਹਿਬ ਦਾ ਗੁਰਗ੍ਰੰਥ ਸਾਹਿਬ ਜੀ ਦਾ ਉਹ ਵੀ ਲੋਕਾਂ ਦੇ ਵਿੱਚ ਪਹੁੰਚਾਉਣ ਵਾਸਤੇ ਉਹਨਾਂ ਨੇ ਪਰੌਲੇ ਕੀਤਾ ਇਸ ਲਈ ਮੈਂ ਜਿੱਥੇ ਵਧਾਈ ਦਿੰਦਾ ਉਥੇ ਅਰਦਾਸ ਗੁਰੂ ਦੇ ਚਰਨਾਂ 'ਚ ਗਿਐ ਸਿ ਮੁੱਚੇ ਪੰਥਰੋਣਾ ਨੂੰ ਬਲਵਕਸ਼ੇ ਹਿੰਦੁਤਵਕਸ਼ੇ ਔਰ ਸਾਰੇ ਨੂੰ ਇਕੱਠਾ ਕਰਕੇ ਨਾਲ ਉਹ ਲੈ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਔਰ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੜ੍ਹਦੀ ਕਲਾ ਵਾਸਤੇ ਸ਼ਰਮਣੀ ਕਮੇਟੀ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਉਥੇ ਦਾਇਰ ਕਰਨ ਦੀ ਜਿਹੜੀ ਉਹਨਾਂ ਨੂੰ ਸ਼ੁਰੂ ਕੀਤੀ ਯਾਰ ਉਹਦੇ ਨਾਲ ਮੈਂ ਆਸ਼ ਕਰਦਾ ਆਂਗੇ ਕਿ ਸਮੁੱਚੀ માનਤਾ ਨੂੰ ਸਮੁੱਚੀ ਕਾਮ ਨੂੰ ਪੰਥ ਨੂੰ ਇਕੱਠਾ ਕਰਨ ਵਾਸਤੇ ਉਹ ਕੰਦ ਦੇਣ ਵਾਇਗਿਰਜੀ ਕਾ ਖਾਲਸਾ ਵਾਇਗਿਰਜੀ ਦੇ ਪਤੇ ਜਾਨੀ ਕੁਲਦੀਪ ਸਿੰਘ ਜਗਲਗਾ ਸਾਹਿਬ ਜਿਨ੍ਹਾਂ ਨੇ ਅੱਜ ਆਨੰਦਪੁਰ ਸਾਹਿਬ ਦੀ ਧਰਤੀ ਤੇ ਪ੍ਰਧ ਧਰਤੀ ਦੇ ਪੋਸਿਆ ਅਜ ਦੇ ਹਰਬੰਦੀ ਉਹਨਾਂ ਦੀ ਹੋਈਏ ਸ਼ਰਮੇ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਦੇਣਾ ਹੈ ਔਰ ਨਾਲ ਸਮੂਚੀ ਮਾਨਤਾ ਨੂੰ ਸਮੂਚੇ ਸੇ ਕਾਮ ਨੂੰ ਪੰਥ ਨੂੰ ਵਧਾਈਆਂ ਕਿ ਜਿਨ੍ਹਾਂ ਨੇ ਬਹੁਤ ਕਾਬਲ ਤੇ ਬਹੁਤ ਵਧੀਆ ਇਨਸਾਨ ਬੰਦਾ ਜਿਹਦਾ ਸੁਨੇਹਾ ਮਰਾਸ਼ ਕਰਦਾ ਹੈ ਕਿ ਉਹ ਸਮੂਚੀ ਕਾਮ ਨੂੰ ਸਮੂਚੇ ਪੰਥ ਨੂੰ ਸਮੂਚੀਆਂ ਜਥੇਬੰਦੀਆਂ ਨੂੰ ਔਰ ਰਾਜਨੀਤਿਕ ਤੌਰ ਤੇ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਲਕਸ਼ਿਆ ਕਰਨ ਵਾਸਤੇ ਉਹ ਭਰਾਲੇ ਜਿਹੜੇ ਔਰੰਮ ਕਰਨਗੇ ਔਰ ਉਹਦੇ ਨਾਲ ਨਾਲ ਜਿਹੜਾ ਮੈਂ ਉਹਨਾਂ ਦਾ ਬਿਆਨ ਵੀ ਪੜਿਆ ਹੈ ਕਿ ਜਿਹੜਾ ਪ੍ਰਚਾਰ ਪ੍ਰਿੰਡਾਂ ਦੇ ਵਿੱਚ ਇੱਕ ਮਹਿਮ ਸ਼ੁਰੂ ਕਰਨਗੇ ਜਿਹੜੀ ਲੋਕਾਂ ਨੇ ਗੁਰੂ ਨਾਲ ਜੋੜਨ ਦੀ ਅੰਮ੍ਰਿਤ ਪ੍ਰਚਾਰ ਦੀ ਉਹ ਵੀ ਬਹੁਤ ਵੱਡੀ ਵਧੀਆ ਮਨਾਛੋਜ ਆ ਵੀ ਅੱਜ ਪਿੰਡਾਂ 'ਚ ਗਰੀਬਾਂ ਦੇ ਖਾਜ ਕਰਕੇ ਜਾਨ ਦੀ ਲੋੜ ਸੀ ਜੋਤ ਸਿੰਘ ਸਾਹਿਬਾਨ ਨੇ ਪਹਿਲਾਂ ਹੀ ਐਲਾਨ ਕਰਤਾ ਹੈ ਕਿ ਉਹ ਮੈਂ ਉੱਥੇ ਜਾ ਕੇ ਗੁਰੂ ਸਾਹਿਬ ਦੇ ਮਿਸ਼ਨ ਬਾਰੇ ਗੁਰੂ ਦਾ ਫਲਸ਼ਪਾ ਜਿਹੜਾ ਗੁਰਨਾਨ ਸਿੰਘ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਵੀ ਲੋਕਾਂ ਦੇ ਵਿੱਚ ਪਹੁੰਚਾਉਣ ਵਾਸਤੇ ਉਹਨਾਂ ਨੇ ਪ੍ਰੋਲੇਗ ਕੀਤਾ ਇਸ ਲਈ ਮੈਂ ਜਿੱਥੇ ਵਧਾਈ ਦਿੰਦਾ ਉਥੇ ਅਰਦਾਸ ਗੁਰੂ ਦੇ ਚਰਨਾਂ 'ਚ ਅਕਿਸ਼ ਮੁੱਚੇ ਪੰਥ ਨੂੰ ਉਹਨਾਂ ਨੂੰ ਬਲ ਬਖਸ਼ੇ ਹਿੰਮਤ ਬਖਸ਼ੇ ਔਰ ਸਾਰੇ ਨੂੰ ਇਕੱਠਾ ਕਰਕੇ ਨਾਲ ਉਹ ਲੈ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਔਰ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੜ੍ਹਦੀ ਕਲਾ ਵਾਸਤੇ ਸ਼ਰਮਣੀ ਕਮੇਟੀ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਉੱਥੇ ਦਾਇਰਕਰ ਬੰਦੀ ਜਿਹੜੀ ਉਹਨਾਂ ਨੂੰ ਸ਼ੁਰੂ ਕੀਤੀ ਹੈ ਉਹਦੇ ਨਾਲ ਮੈਂ ਆਸ਼ ਕਰਦਾ ਹਾਂਗੇ ਕਿ ਸਮੁੱਚੀ ਮਾਨਸਤਾ ਨੂੰ ਸਮੁੱਚੇ ਕੰਮ ਨੂੰ ਪੰਥ ਨੂੰ ਇਕੱਠਾ ਕਰਨ ਵਾਸਤੇ ਉਹ ਫੈਲ ਦੇਣ